Dasuya ਸ਼ਹਿਰ 'ਚ ਅਮਨ ਸ਼ਾਂਤੀ ਚਾਹੁੰਦੇ ਹੋ ਤੇ ਇਹਨਾਂ ਨੂੰ ਇੱਥੋਂ ਉਠਾ ਦਿਓ ਤੇ ਬਾਕੀ ਜਿਹੜੇ ਅਰੈਸਟ ਹੋਣ ਵਾਲੇ ਨੇ, ਜਿਹੜੇ ਹੋਰ ਇਨਕੁਆਇਰੀ ਵਿੱਚ ਪਾਏ ਗਏ ਨੇ, ਉਹਨਾਂ ਨੂੰ ਜਲਦੀ ਅਰੈਸਟ ਕੀਤਾ ਜਾਵੇ। ਤੇ ਮੈਂ ਇੱਕ ਵਾਰਨਿੰਗ ਦੇਣੀ ਚਾਹੁੰਦਾ ਤੁਹਾਡੇ ਰਾਹੀਂ, ਮੀਡੀਆ ਰਾਹੀਂ, ਕਿ ਜੇ ਕੋਈ ਹੁੱਲੜਬਾਜ਼ੀ ਕੀਤੀ ਬਾਜ਼ਾਰ 'ਚ ਤੇ ਉਹਦਾ ਅਸੀਂ ਮੂੰਹ ਤੋੜਵਾਂ ਜਵਾਬ ਦਿਆਂਗੇ। ਉੱਥੇ ਪਹਿਲੇ ਅਸੀਂ ਪਹਿਲ ਕਰਾਂਗੇ ਨਹੀਂ ਕਿਸੇ ਨਾਲ, ਪਰ ਜਿਹੜਾ ਕਰੇਗਾ ਉਹਦਾ ਜਵਾਬ ਉਹਨੂੰ ਉਸੇ ਤਰੀਕੇ ਨਾਲ ਦਿੱਤਾ ਜਾਏਗਾ।
ਸਰ, ਜਿਹੜੀ ਅੱਜ press conference ਰੱਖੀ ਹੈ, ਕਿਸ ਵਿਸ਼ੇ ਤੇ ਰੱਖੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਥੋੜਾ ਜਿਹਾ ਬਰੀਫ ਵਿੱਚ ਦੱਸਣਾ ਚਾਹੁੰਦਾ ਕਿ ਜਿਹੜਾ ਗੁਰਦੁਆਰਾ ਸਿੰਘ ਸਭਾ ਦਾ ਅਹ, ਐਵੇਂ ਡਿਸਪਿਊਟ ਬਣਾਇਆ ਜਾ ਰਿਹਾ ਹੈ, ਜਦੋਂ ਕਿ ਕੋਈ ਗੱਲ ਨਹੀਂ ਹੈ। ਬੜੇ ਸ਼ਾਂਤੀਪੂਰਵਕ ਗੁਰੂ ਘਰ ਦੇ ਸਾਰੇ ਪ੍ਰੋਗਰਾਮ ਚੱਲ ਰਹੇ ਆ, ਪਰ ਕੁਝ ਕੁ ਸ਼ਰਾਰਤੀ ਅਨਸਰ ਨੇ ਜਿਨ੍ਹਾਂ ਦਾ ਕੰਮ ਹੈ ਕਿ ਲੋਕਾਂ ਨੂੰ ਭੜਕਾ ਕੇ, ਝੂਠ ਸੱਚ ਬੋਲ ਕੇ ਤੇ ਗੁਰੂ ਘਰ ਨੂੰ- ਦੇ ਅਕਸ ਨੂੰ ਖਰਾਬ ਕਰਨਾ, ਸੰਗਤ ਨੂੰ ਤੋੜਨ ਵਾਸਤੇ ਉਹ ਇਹੋ ਜਿਹੀਆਂ ਮਨ ਘੜਤ ਕਹਾਣੀਆਂ ਬਣਾਉਂਦੇ ਰਹਿੰਦੇ ਨੇ। ਉਹਦੇ ਲਈ ਥੋੜਾ ਜਿਹਾ ਕਲੀਅਰੈਂਸ ਕਰਨਾ ਚਾਹੁੰਦੇ ਆ ਕਿ ਅੱਜ ਤੋਂ ਦੋ ਸਾਲ ਪਹਿਲੇ, ਢਾਈ ਸਾਲ, ਮੇਰੇ ਖਿਆਲ ਢਾਈ ਸਾਲ ਹੋ ਗਏ ਨੇ, ਜਦੋਂ ਗੁਰਦੁਆਰਾ ਸਾਹਿਬ ਦੇ ਪਹਿਲੇ ਪ੍ਰਧਾਨ ਸੀ ਸਰਦਾਰ ਕਰਨੈਲ ਸਿੰਘ ਜੀ, ਤੇ ਉਹਨਾਂ ਨਾਲ ਵੀ ਇਹਨਾਂ ਨੇ ਇਸੇ ਤਰ੍ਹਾਂ ਝੂਠੇ ਇਲਜ਼ਾਮ ਲਾਏ, ਉਹਨਾਂ ਤੇ ਕਈ ਤਰ੍ਹਾਂ ਦੇ ਇਲਜ਼ਾਮ ਲਾਏ, ਜਿਹਦੇ ਕਰਕੇ ਉਹ ਬਹੁਤ ਡਿਸਪਾਇੰਟਡ ਹੋ ਗਏ ਔਰ ਗੁਰੂ ਘਰ ਆਏ ਮੱਥਾ ਟੇਕਣ ਔਰ ਇੱਥੇ ਉਹਨੂੰ ਮੱਥਾ ਟੇਕਣ ਤੋਂ ਵੀ ਰੋਕਿਆ ਗਿਆ। ਤੇ ਜਦੋਂ ਰੋਕਿਆ ਗਿਆ, ਅੰਦਰ ਗਿਆ, ਉਹ ਮੱਥਾ ਟੇਕ ਕੇ ਬਾਹਰ ਆ ਰਿਹਾ ਸੀ, ਇਹ ਦਵਿੰਦਰ ਕਾਲੋਂ ਤੇ ਹੋਰ ਬੰਦੇ ਜਿਹੜੇ ਖੜੇ ਸੀ ਉੱਥੇ, ਉਹ ਟਾਂਚ ਕੀਤੀ। ਉਹ ਗਮ ਨਾਲ ਵੈਸੇ ਉੱਤੇ ਜਦੋਂ ਕਿਸੇ ਦੇ ਇਹੋ ਜਿਹਾ ਇਲਜ਼ਾਮ ਲੱਗ ਜੇ ਕਿ ਪੈਸਾ ਖਾ ਗਿਆ ਗੁਰੂ ਘਰ ਦਾ, ਤੇ ਉਹ ਗੁਰੂ ਘਰ ਦੇ ਵਿੱਚ ਉਹਨੂੰ ਹਾਰਟ ਅਟੈਕ ਹੋਇਆ ਤੇ ਉੱਥੇ ਉਹਦੀ ਡੈਥ ਹੋ ਗਈ, ਜਿਹਦਾ ਕਿ ਕਾਰਨ ਇਹ ਲੋਕ ਸੀ। ਔਰ ਉਸ ਟਾਈਮ ਅਸੀਂ ਥਾਣੇ ਦਰਖਾਸਤ ਵੀ ਦਿੱਤੀ, ਐਸਐਸਪੀ ਨੂੰ ਦਰਖਾਸਤ ਵੀ ਦਿੱਤੀ ਔਰ ਜਿਸ ਦਿਨ ਸੰਸਕਾਰ ਕਰਨਾ ਸੀ, ਅਸੀਂ ਲੈ ਕੇ ਗਏ ਆ ਔਰ ਅਸੀਂ ਚੌਂਕ ਦੇ ਵਿੱਚ, ਹਾਜੀਪੁਰ ਚੌਂਕ ਵਿੱਚ ਉਹਨਾਂ ਦੀ ਡੈੱਡ ਬੋਡੀ ਰੱਖ ਕੇ ਧਰਨਾ ਲਾਇਆ ਉੱਥੇ ਔਰ ਸਾਡੀ ਪ੍ਰਸ਼ਾਸਨ ਨੇ ਜਾਂ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਇੱਥੋਂ ਤੱਕ ਕਿ ਐਮਐਲਏ ਨੇ ਵੀ ਉਹ ਸਾਡਾ ਧਰਨਾ ਉੱਥੋਂ ਚੁਕਵਾ ਦਿੱਤਾ, ਕਿਉਂਕਿ ਅਸੀਂ ਕਿ- ਇਹਨਾਂ ਨਾਲ ਕਿਸੇ ਨਾਲ ਪਾਰਟੀ ਨਾਲ ਤਾਂ ਹੈ ਨਹੀਂ ਸੀ, ਕਿਉਂਕਿ ਮੈਂ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦਾ ਜਨਰਲ ਸਕੱਤਰ ਵੀ ਹਾਂ, ਹਲਕਾ ਇੰਚਾਰਜ ਵੀ ਹਾਂ। ਤੇ ਉਹ ਸਾਰੇ ਪਾਰਟੀਬਾਜ਼ੀ ਕਰਕੇ ਜਿਹੜਾ ਸੀ, ਉਹ ਸਾਡਾ ਜਿਹੜਾ ਕੇਸ ਸੀ, ਉਹਨੂੰ ਕਿਸੇ ਨੇ ਕਿਸੇ ਪਾਸੇ ਉਹਦੀ ਸੁਣਵਾਈ ਨਹੀਂ ਹੋਣ ਦਿੱਤੀ। ਉਹ ਕਰਨੈਲ ਸਿੰਘ ਦੀ ਜਿਹੜੀ ਡੈਥ ਹੋਈ ਏ, ਉਹਦੇ ਜ਼ਿੰਮੇਵਾਰ ਵੀ ਇਹ ਲੋਕ ਨੇ ਔਰ ਅੱਜ ਤੱਕ ਕੋਈ ਸੁਣਵਾਈ ਨਹੀਂ ਉਹਦੀ ਹੋਈ। ਉਸ ਤੋਂ ਬਾਅਦ ਇਹ ਲੋਕ ਐਸਡੀਐਮ ਸਾਹਿਬ ਚਲੇ ਗਏ ਕੋਰਟ 'ਚ। ਐਸਡੀਐਮ ਸਾਹਿਬ ਨੇ ਉਹ ਜਿਹੜਾ ਕੇਸ ਸੀ ਸਾਲ ਦੋ ਸਾਲ ਚੱਲਦਾ ਰਿਹਾ, ਇੱਥੇ ਰੋਕ ਲਾ ਦਿੱਤੀ, ਸਾਰੇ ਗੋਲਕਾਂ ਨੂੰ ਤਾਲੇ ਲਾ ਦਿੱਤੇ। ਜਦੋਂ ਗੋਲਕਾਂ ਨੂੰ ਤਾਲੇ ਲੱਗ ਗਏ, ਇਹਨਾਂ ਨੇ ਕੀ ਕੀਤਾ, ਆਪਣੀਆਂ ਜਾਲੀ ਰਸੀਦ ਬੁੱਕਾਂ ਛਪਾ ਲਈਆਂ ਕੈਸ਼ ਵਾਲੀਆਂ ਔਰ ਲੋਕਾਂ ਨੂੰ ਪੈਸੇ ਇਕੱਠੇ ਕਰਕੇ ਲੋਕਾਂ ਕੋਲੋਂ ਰਸੀਦਾਂ ਕੱਟ ਕੇ ਦੇਈ ਗਏ, ਨਾਲ ਮੈਰਿਜ ਸਰਟੀਫਿਕੇਟ ਦਿੱਤੇ, ਜਿਹੜਾ ਮੈਂ ਪ੍ਰੂਫ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਆਹ ਮੈਰਿਜ ਸਰਟੀਫਿਕੇਟ ਆ, ਆਹ ਜਿਹੜੀ ਮੈਡਮ ਕਰਕੇ ਅੱਜ ਇਹਨਾਂ ਨੇ ਇੰਨਾ ਰੌਲਾ ਪਾਇਆ, ਉਹਦੇ ਸਾਈਨ ਨੇ ਇਹਦੇ ਉੱਤੇ ਸੁਰਿੰਦਰ ਕੌਰ ਦੇ। ਹਾਂਜੀ, ਗੁਰਦੁਆਰਾ ਸਿੰਘ ਸਭਾ ਦਾ ਸਰਟੀਫਿਕੇਟ ਇਸ਼ੂ ਕੀਤਾ ਗਿਆ, ਗੁਰਦੁਆਰਾ ਸਿੰਘ ਸਭਾ ਦਾ ਸਰਟੀਫਿਕੇਟ ਇਸ਼ੂ ਕੀਤਾ ਗਿਆ। ਹੋਰ ਸਾਰੀਆਂ ਰਸੀਦਾਂ ਜਿਹੜੀਆਂ ਸੀ ਉਹ ਇਕੱਠੀਆਂ ਕਰਕੇ ਜਦੋਂ ਫੈਸਲਾ ਹੋ ਗਿਆ, ਐਸਡੀਐਮ ਕੋਰਟ ਚੋਂ ਸਾਡੇ ਹੱਕ 'ਚ ਫੈਸਲਾ ਹੋ ਗਿਆ, ਉਸ ਤੋਂ ਬਾਅਦ ਇਹ ਸਿਵਲ ਕੋਰਟ ਚਲੇ ਗਏ, ਸਿਵਲ ਕੋਰਟ 'ਚ ਵੀ ਫੈਸਲਾ ਸਾਡੇ ਹੱਕ 'ਚ ਹੋ ਗਿਆ, ਫਿਰ ਸੈਸ਼ਨ ਕੋਰਟ 'ਚ ਗਏ, ਉੱਥੋਂ ਵੀ ਫੈਸਲਾ ਹੋ ਗਿਆ ਸਾਡੇ ਹੱਕ 'ਚ, ਕਿਉਂਕਿ ਇਹ ਇਲਜ਼ਾਮ ਲਾਉਂਦੇ ਸੀ ਕਿ ਪੋਲੀਟੀਕਲ ਪ੍ਰੈਸ਼ਰ ਨਾਲ ਇਹਨਾਂ ਨੇ ਫੈਸਲਾ ਕਰਾਇਆ, ਜਦੋਂ ਕਿ ਇਹਦੇ 'ਚ ਪੋਲੀਟੀਕਲ ਪ੍ਰੈਸ਼ਰ ਜੇ ਹੁੰਦਾ ਤੇ ਕੋਰਟਸ ਤੇ ਪੋਲੀਟੀਕਲ ਪ੍ਰੈਸ਼ਰ ਨੂੰ ਕਦੇ ਨਹੀਂ ਮੰਨਦੀਆਂ ਹੈਗੀਆਂ। ਉੱਥੋਂ ਫੈਸਲਾ ਸਾਡੇ ਹੱਕ 'ਚ ਕਿਵੇਂ ਹੋ ਗਿਆ? ਫਿਰ ਅਸੀਂ ਨਾਲੇ ਪੋਲੀਟੀਕਲ ਜਿਹੜੇ ਸਿਸਟਮ ਨਾਲੇ ਗੱਲ ਕਰ ਰਹੇ ਨੇ ਵੀ ਐਮਐਲਏ ਨਾਲ ਜਾਂ ਉਸ ਪਾਰਟੀ ਨਾਲ, ਉਸ ਪਾਰਟੀ ਨਾਲ ਸਾਡਾ, ਕਰਨੈਲ ਸਿੰਘ ਦਾ, ਪਰਮਜੀਤ ਦਾ ਜਾਂ ਹੋਰ ਕਿਸੇ ਦਾ ਕੋਈ ਲੈਣ ਦੇਣ ਨਹੀਂ ਹੈਗਾ, ਕਿਉਂਕਿ ਅਸੀਂ ਅਲੱਗ ਪਾਰਟੀ 'ਚ ਹਾਂ, ਅਲੱਗ ਪਾਰਟੀ ਦੇ ਨਾਲ ਹੀ ਅਸੀਂ ਕੰਮ ਕਰਦੇ ਹਾਂ ਆਪਣਾ। ਠੀਕ ਹੈ, ਪੋਲੀਟੀਕਲ ਸਾਡੇ ਹੈ ਨੇ, ਲੇਕਿਨ ਇਸ ਟਾਈਮ ਅਸੀਂ ਪਾਵਰ 'ਚ ਨਾ ਹੋਣ ਕਰਕੇ ਸਾਨੂੰ ਦੜਿਆ ਜਾ ਰਿਹਾ ਹੈ। ਔਰ ਹੁਣ ਉਲਟਾ ਇਹ ਧਰਨਾ ਲਾ ਕੇ ਬਹਿ ਗਏ ਆ। ਉਹ ਜਾ ਕੇ ਮੈਂ ਤੁਹਾਨੂੰ ਪ੍ਰੈਸ ਵਾਲਿਆਂ ਨੂੰ ਵੀ ਬੇਨਤੀ ਕਰਾਂਗਾ ਕਿ ਕੈਮਰਾ ਮਾਰੋ ਉੱਥੇ ਜਿੱਥੇ ਬੈਠੇ ਨੇ, ਕਿਉਂਕਿ ਸ਼ਹਿਰ ਦੇ ਬੰਦੇ ਕਿੰਨੇ ਬੈਠੇ ਨੇ ਉਹਨਾਂ ਨਾਲ, ਜਾਂ ਇਸ ਗੁਰੂ ਘਰ ਦੀ ਸੰਗਤ ਦੇ ਕਿੰਨੇ ਆਦਮੀ ਬੈਠੇ ਨੇ ਉੱਥੇ, ਫਿਰ ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿੰਨੇ ਲੋਕ ਇਹਨਾਂ ਨਾਲ ਨੇ। ਕੁਛ ਤੇ ਇਹਨਾਂ ਨੇ ਟਾਂਡੇ ਤੋਂ ਮੁ- ਬੁਲਾਏ ਆ, ਕੁਛ ਪਾਰੋਂ ਬੁਲਾਰੇ ਬੁਲਾ ਲੈਂਦੇ ਆ, ਅ, ਅ, ਕਿਸਾਨ ਯੂਨੀਅਨ ਦਾ ਨਾਂ ਲੈ ਕੇ, ਪਤਾ ਨਹੀਂ ਕਿਹੜੀ ਜਾਲੀ ਕਿਸਾਨ ਯੂਨੀਅਨ ਹੈ ਵੀ ਜਾਂ ਨਹੀਂ ਹੈ ਵੀ, ਕੀ ਹੈਗਾ ਚੱਕਰ ਇਹਨਾਂ ਦਾ। ਇਹੋ ਜਿਹੇ ਡਰਾਵੇ ਦੇ ਕੇ ਪ੍ਰਸ਼ਾਸਨ ਤੇ ਪ੍ਰਭਾਵ ਪਾ ਕੇ ਤੇ ਜੇ ਇਹ ਕਹਿਣ ਵੀ ਅਸੀਂ ਕੇਸ ਹੁਣ ਇਹ ਰੱਦ ਕਰਾ ਦਿਆਂਗੇ ਜਿਹੜਾ ਅਰੈਸਟ ਪਾਈ ਗਈ ਹੈ, ਤੇ ਇਹ ਕਦੇ ਨਹੀਂ ਹੋ ਸਕਦਾ। ਜੇ ਇਹਦੇ ਤੇ ਪ੍ਰਸ਼ਾਸਨ ਨੇ ਭਾ ਇਹਦਾ ਪ੍ਰਭਾਵ ਮੰਨ ਕੇ ਕੋਈ ਇਹੋ ਜਿਹਾ ਕੰਮ ਕੀਤਾ ਵੀ ਅਸੀਂ ਇਹਨਾਂ ਨੂੰ ਛੱਡ ਦਈਏ ਜਾਂ ਕੁਛ ਕਰ ਦਈਏ, ਤੇ ਅਸੀਂ ਇਸ ਤੋਂ ਵੱਡਾ ਇਹਦੇ ਧਰਨਾ ਵੀ ਲਾਵਾਂਗੇ ਔਰ ਬੜਾ ਵੱਡਾ ਇੱਕ ਅਸੀਂ ਅੰਦੋਲਨ ਵੀ ਛੇੜਾਂਗੇ, ਕਿਉਂਕਿ ਅਸੀਂ ਸੱਚ ਤੇ ਖੜੇ ਆ, ਕੋਰਟਾਂ ਸਾਡੇ ਹੱਕ 'ਚ ਗਈਆਂ ਨੇ, ਸਭ ਕੁਝ ਸਾਡੇ ਨਾਲ ਹੈਗਾ। ਫਿਰ ਇਹ ਇੰਨਾ ਮਿਸਯੂਜ਼ ਕਰਦੇ ਆ, ਜਦੋਂ ਸਾਰੇ ਸਰਟੀਫਾਈ ਸਾਡਾ ਦੇਖੋ ਸਰਟੀਫਿਕੇਟ ਸਾਡੇ ਕੋਲ ਰਜਿਸਟ੍ਰੇਸ਼ਨ ਦਾ ਦੋ ਹਜ਼ਾਰ ਸੱਤ ਦਾ, ਜਦੋਂ ਅਸੀਂ ਸਾਰੇ ਪਾਸੋਂ ਜਿੱਤ ਗਏ, ਇਹਨਾਂ ਦੇ ਕਿਸੇ ਪਾਸੇ ਵਾਹ ਨਹੀਂ ਗਈ। ਜਦੋਂ ਹਾਰ ਕੇ ਇਹਨਾਂ ਨੇ ਫਿਰ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਗੁੰਡੇ ਹੈਗੇ ਆ, ਉਹਨਾਂ ਨਾਲ ਲੱਗੇ ਹੋਏ ਆ, ਜਾ ਕੇ ਇਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਧਾਮੀ ਸਾਹਿਬ ਕੋਲੋਂ ਜਾਂ ਪਤਾ ਨਹੀਂ ਕਿਸੇ ਹੋਰ ਕੋਲੋਂ ਇਹਨਾਂ ਨੇ ਪ੍ਰਭਾਵ ਪਵਾ ਕੇ ਉੱਥੇ ਸਾਡੇ ਤੇ ਇਸ ਖਿਲਾਫ ਸ਼ਿਕਾਇਤਾਂ ਦੇ ਦਿੱਤੀਆਂ। ਉੱਥੋਂ ਜਦੋਂ ਅਸੀਂ ਅਹ, ਦੋ ਤਿੰਨ ਵਾਰ ਗਏ ਆ ਉੱਥੇ ਵੀ, ਪਰ ਉੱਥੇ ਸਾਡੀ ਕੋਈ ਸੁਣਵਾਈ ਨਹੀਂ ਹੋਈ, ਕਿਉਂਕਿ ਇਹ ਅਕਾਲੀ ਦਲ ਬਾਦਲ ਦੇ ਬੰਦੇ ਸੀ। ਉੱਥੇ ਸੁਣਵਾਈ ਸ਼੍ਰੋਮਣੀ ਕਮੇਟੀ 'ਚ ਸੀ ਤੇ ਸ਼੍ਰੋਮਣੀ ਕਮੇਟੀ ਨਾਲ ਇਹਦਾ ਹੁਣ ਦੱਸੋ ਕੋਈ ਲੈਣਾ ਦੇਣਾ ਹੀ ਨਹੀਂ, ਜਦੋਂ ਕੋਰਟਸ ਨੇ ਸਾਡੇ ਹੱਕ 'ਚ ਫੈਸਲਾ ਕਰਤਾ। ਜਦੋਂ ਇਹਨਾਂ ਦੇ ਖਿਲਾਫ ਫਿਰ ਕੇਸ ਰਜਿਸਟਰ ਹੋਇਆ, ਪਹਿਲੇ ਲੱਖੀ ਸਿੰਘ ਅਰੈਸਟ ਹੋਇਆ, ਉਸ ਤੋਂ ਬਾਅਦ ਇਹਨਾਂ ਨੇ ਖੁਦ ਦਰਖਾਸਤ ਦਿੱਤੀ ਕਿ ਇਹ ਕੇਸ ਫਾਲਸ ਹੈਗਾ, ਇਹਦੀ ਇਨਕੁਆਇਰੀ ਕੀਤੀ ਜਾਵੇ। ਇਹਨਾਂ ਨੇ ਕਿਹਾ, ਇਹਨਾਂ ਨੇ ਐਸਐਸਪੀ ਸਾਹਿਬ ਨੂੰ ਕਿਹਾ ਕਿ ਆਈਜੀ ਜਲੰਧਰ ਨੂੰ ਮਾਰਕ ਕਰਤੀ ਜਾਵੇ। ਉਹਨਾਂ ਨੇ ਆਈਜੀ ਜਲੰਧਰ ਨੂੰ ਭੇਜ ਦਿੱਤੀ। ਆਈਜੀ ਜਲੰਧਰ ਨੇ ਇਹਨਾਂ ਦੀ ਕਹਿਣ ਤੇ ਵੀ ਉਹਨੂੰ ਪੁੱਛਿਆ ਗਿਆ ਇਹਨਾਂ ਨੂੰ ਵੀ ਕਿਹਨੂੰ ਕਿਹਨੂੰ ਅਸੀਂ ਮਾਰਕ ਕਰੀਏ, ਉਹ ਐਸਐਸਪੀ ਕਪੂਰਥਲਾ ਨੂੰ ਮਾਰਕ ਕਰਤੀ। ਐਸਐਸਪੀ ਕਪੂਰਥਲਾ ਨੇ ਇਨਕੁਆਇਰੀ ਕੀਤੀ ਪੂਰੀ। ਉਹ ਜਿਹੜੀ ਇਨਕੁਆਇਰੀ ਹੈ, ਉਹ ਛੇ ਮਹੀਨੇ ਮੇਰੇ ਖਿਆਲ ਚੱਲਦੀ ਰਹੀ ਹੈ। ਸਾਰੀਆਂ ਗਵਾਹੀਆਂ ਹੋਈਆਂ, ਸਾਰਾ ਕੁਝ ਹੋ ਕੇ, ਸਾਰੇ ਪੱਖ ਵਾਚ ਕੇ ਉਹਨਾਂ ਨੇ, ਪੁਲਿਸ ਅਫਸਰਾਂ ਨੇ ਉਹ ਵੀ ਸਾਡੇ ਹੱਕ 'ਚ ਫੈਸਲਾ ਕਰਤਾ ਵੀ ਇਹ ਜਿਹੜਾ ਕੇਸ ਰਜਿਸਟਰ ਹੋਇਆ ਬਿਲਕੁਲ ਸਹੀ ਹੋਇਆ ਚਾਰ ਸੌ ਵੀਹ ਦਾ ਔਰ ਇਹ ਬੰਦੇ ਅਰੈਸਟ ਹੋਣੇ ਚਾਹੀਦੇ ਨੇ। ਠੀਕ ਹੈ, ਸੋ ਉਸੇ ਬਿਹਾਫ ਤੇ ਅਸੀਂ ਤਾਂ ਕੋਈ ਨਹੀਂ ਦਬਾਅ ਪਾਇਆ ਕੋਈ ਵੀ, ਕਿਉਂਕਿ ਸਾਡਾ ਤਾਂ ਕੋਈ ਪ੍ਰਸ਼ਾਸਨ 'ਚ ਲੈਣ ਹੈ ਹੀ ਨਹੀਂ, ਨਾ ਸਾਡਾ ਅਹ, ਕਿਸੇ ਪਾਰਟੀ ਨਾਲ। ਸਾਡਾ ਅਕਾਲੀ ਦਲ ਸੰਯੁਕਤ ਵਾਲਿਆਂ ਦਾ ਤੁਹਾਨੂੰ ਪਤਾ ਹੀ ਹੈ ਜਿੰਨਾ ਕੁ Punjab ਵਿੱਚ ਪ੍ਰਭਾਵ ਹੈਗਾ। ਸੋ ਇਹ ਉਹ ਉਹਨਾਂ ਨੂੰ ਕਰਨਾ ਪੈਣਾ ਸੀ। ਜਦੋਂ ਆਈਜੀ ਸਾਹਿਬ ਦੇ ਹੁਕਮ ਹੋ ਗਏ, ਆਰਡਰ ਆ ਗਏ ਵੀ ਠੀਕ ਹੈ ਇਨਕੁਆਇਰੀ ਸਹੀ, ਉਹਦੇ ਬਿਹਾਫ ਤੇ ਉਹਨਾਂ ਨੇ ਬੀਬੀ ਨੂੰ ਅਰੈਸਟ ਕੀਤਾ ਹੈ। ਬੀਬੀ ਫਾਲਸ ਪਾਈ ਗਈ, ਇਦਾਂ ਦੇ ਪ੍ਰੂਫ ਲੱਗੇ ਨਾਲ ਸਾਰੇ, ਜਦੋਂ ਸਾਈਨ ਨੇ ਉਹਦੇ ਜਾਲੀ ਸਰਟੀਫਿਕੇਟਾਂ ਦੇ, ਜਾਲੀ ਰਸੀਦਾਂ ਦੇ, ਤੇ ਉਹ ਪੁਲਿਸ ਕੀ ਕਰੇਗੀ ਉੱਥੇ? ਪੁਲਿਸ ਨੂੰ ਤਾਂ ਕਰਨਾ ਪੈਣਾ। ਪੁਲਿਸ ਨੇ ਕਾਰਵਾਈ ਕੀਤੀ, ਹੁਣ ਕੋਰਟ 'ਚ ਕੇਸ ਜਾ ਕੇ ਲੜੋ ਤੁਸੀਂ। ਇੱਥੇ ਧਰਨਾ ਲਾ ਕੇ ਝੂਠੀਆਂ ਅਫਵਾਹਾਂ ਫੈਲਾ ਕੇ, ਮੈਨੂੰ ਇਹ ਵੀ ਪਤਾ ਲੱਗਿਆ ਕਿ ਕੱਲ ਨੂੰ ਸ਼ਾਇਦ ਉਹਨਾਂ ਨੂੰ ਕੋਈ ਰੋਸ ਮਾਰਚ ਕਰ ਇੱਥੇ ਕਰਨਾ ਸ਼ਹਿਰ 'ਚ। ਮੈਂ ਇੱਕ ਵਾਰਨਿੰਗ ਦੇਣੀ ਚਾਹੁੰਦਾ ਤੁਹਾਡੇ ਰਾਹੀਂ, ਮੀਡੀਆ ਰਾਹੀਂ, ਕਿ ਜੇ ਕੋਈ ਹੁੱਲੜਬਾਜ਼ੀ ਕੀਤੀ ਬਾਜ਼ਾਰ 'ਚ, ਕਿਉਂਕਿ ਪਿਛਲੀ ਵਾਰੀ ਵੀ ਇਹਨਾਂ ਨੇ ਪ੍ਰਧਾਨ ਦੀ ਦੁਕਾਨ ਦੇ ਮੋਹਰੇ, ਕੈਸ਼ੀਅਰ ਦੀ ਦੁਕਾਨ ਦੇ ਮੋਹਰੇ, ਹੋਰ ਸਾਡੇ ਜਿਹੜੇ ਕਮੇਟੀ ਦੇ ਮੈਂਬਰ ਨੇ ਉਹਨਾਂ ਦੀ ਇੱਕ ਦੋ ਦੁਕਾਨਾਂ ਮੋਹਰੇ ਉਹੋ ਜਿਹੀ ਹੁੱਲੜਬਾਜ਼ੀ ਕੀਤੀ ਜੋ ਕਿ ਨਾ ਬਰਦਾਸ਼ਤ ਕਰਨ ਜੋਗੀ। ਜੇ ਕੋਈ ਕੱਲ ਨੂੰ ਉੱਥੇ ਹੁੱਲੜਬਾਜ਼ੀ ਹੋਈ ਤੇ ਉਹਦਾ ਅਸੀਂ ਮੂੰਹ ਤੋੜਮਾ ਜਵਾਬ ਦਿਆਂਗੇ ਉੱਥੇ। ਪਹਿਲੇ ਅਸੀਂ ਪਹਿਲ ਕਰਾਂਗੇ ਨਹੀਂ ਕਿਸੇ ਨਾਲ, ਪਰ ਜਿਹੜਾ ਕਰੇਗਾ ਉਹਦਾ ਜਵਾਬ ਉਹਨੂੰ ਉਸੇ ਤਰੀਕੇ ਨਾਲ ਦਿੱਤਾ ਜਾਏਗਾ। ਸੋ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਵੀ ਹੋਏਗਾ। ਤੇ ਮੈਂ ਹੁਣ ਫੇਰ ਕਹਿਣਾ, ਪ੍ਰਸ਼ਾਸਨ ਨੂੰ ਵਾਰਨਿੰਗ ਦਿੰਦਾ, ਮੈਂ ਐਮਐਲਏ ਨੂੰ ਵੀ ਕਹਿਣਾ ਵਾਂ ਵੀ ਉਹ ਸਾਡੇ ਕੰਮ 'ਚ ਦਖਲਅੰਦਾਜ਼ੀ ਨਹੀਂ ਕਰੇਗਾ, ਨਾ ਉਹ ਕਰਦਾ ਹੈ। ਇਹ ਐਵੇਂ ਇਲਜ਼ਾਮ ਲਾਇਆ ਜਾ ਰਿਹਾ ਐਮਐਲਏ ਐਮਐਲਏ ਦਾ ਸਾਡੇ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਹੈਗਾ। ਆ ਸਾਡੀ ਪਾਰਟੀ ਅਲੱਗ, ਅਸੀਂ ਉਹਨਾਂ ਦੇ ਖਿਲਾਫ ਇਲੈਕਸ਼ਨ ਲੜਦੇ ਹਾਂ, ਸਾਡੇ ਰੋਜ਼ ਉਹਨਾਂ ਦੇ ਖਿਲਾਫ ਬਿਆਨ ਲੱਗਦੇ ਨੇ। ਸਾਡਾ ਕੀ ਮਤਲਬ ਉਹਦੇ ਨਾਲ, ਦੱਸੋ ਤੁਸੀਂ? ਜੇ ਹੁਣ ਇਹ ਕੱਲ ਨੂੰ ਉੱਠ ਕੇ ਇੱਥੇ ਕੋਈ ਹੁੱਲੜਬਾਜ਼ੀ ਕਰਦੇ ਆ ਤੇ ਫਿਰ ਜੇ ਅਸੀਂ ਮੂੰਹ ਤੋੜਵਾਂ ਜਵਾਬ ਦਿੱਤਾ ਤੇ ਫਿਰ ਕਹਿਣਾ ਐਮਐਲਏ ਨੇ ਕਰਾਇਆ।
ਬਿਲਕੁਲ ਗਲਤ ਹੈ। ਅਸੀਂ ਹਰ ਤਰੀਕੇ ਨਾਲ ਇਹਨਾਂ ਦਾ ਅਹ, ਇਹਨਾਂ ਨੂੰ ਜਵਾਬ ਦੇਵਾਂਗੇ, ਇਹਨਾਂ ਦਾ ਮੁਕਾਬਲਾ ਕਰਾਂਗੇ। ਸੋ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਕਿਸੇ ਪ੍ਰਭਾਵ ਨੂੰ ਨਹੀਂ ਮੰਨਣਾ। ਜੇ ਕੋਈ Punjab- ਤੁਸੀਂ ਟਾਂਡਾ ਅ, Dasuya ਸ਼ਹਿਰ 'ਚ ਅਮਨ ਸ਼ਾਂਤੀ ਚਾਹੁੰਦੇ ਹੋ ਤੇ ਇਹਨਾਂ ਨੂੰ ਇੱਥੋਂ ਉਠਾ ਦਿਓ, ਤੇ ਬਾਕੀ ਜਿਹੜੇ ਅਰੈਸਟ ਹੋਣ ਵਾਲੇ ਨੇ, ਜਿਹੜੇ ਹੋਰ ਇਨਕੁਆਇਰੀ ਵਿੱਚ ਪਾਏ ਗਏ ਨੇ, ਉਹਨਾਂ ਨੂੰ ਜਲਦੀ ਅਰੈਸਟ ਕੀਤਾ ਜਾਵੇ। ਜੇ ਉਹਨਾਂ ਨੂੰ ਨਾ ਅਰੈਸਟ ਕੀਤਾ ਤੇ ਅਸੀਂ ਫੇਰ ਵੀ ਕੁਛ ਨਾ ਕੁਛ ਉਹਦੇ ਖਿਲਾਫ ਵੀ ਪ੍ਰਦਰਸ਼ਨ ਕਰਾਂਗੇ ਕਿ ਬਾਕੀ ਬੰਦੇ ਅਰੈਸਟ ਕਿਉਂ ਨਹੀਂ ਕੀਤੇ, ਕਿਉਂਕਿ ਇਨਕੁਆਇਰੀ ਇਹ ਸੱਚੀ ਹੈ। ਇਹ gurudwara Singh sabha ਦਾ ਰਜਿਸਟਰਡ ਸਰਟੀਫਿਕੇਟ ਹੈ ਔਰ ਇਸ ਟਾਈਮ ਤੇ ਸਰਦਾਰ ਪਰਮਜੀਤ ਸਿੰਘ ਪੰਮਾ ਗੁਰੂ ਘਰ ਦੇ ਮੁੱਖ ਸੇਵਾਦਾਰ ਨੇ, ਨਾਲ ਉਹਨਾਂ ਦੇ ਬਾਕੀ ਸਾਥੀ ਹੈਗੇ, ਕਮੇਟੀ ਪੂਰੀ ਹੈਗੀ ਹੈ, ਬੜੀ ਵਧੀਆ ਸੇਵਾ ਕਰ ਰਹੇ ਨੇ। ਔਰ ਆ ਜਿਹੜੇ ਕੇਸ ਬੀਬੀ ਸੁਰਿੰਦਰ ਕੌਰ ਅਰੈਸਟ ਕੀਤੀ ਗਈ ਹੈ, ਉਹ ਆਹ ਸਰਟੀਫਿਕੇਟ ਆ ਦੇਖੋ ਤੁਸੀਂ, ਉਹਦੇ ਸਾਈਨ ਨੇ ਸੁਰਿੰਦਰ ਕੌਰ ਦੇ, ਸਟੈਂਪ ਲੱਗੀ ਹੋਈ ਹੈ, ਆਪੇ ਬਣਾਈ ਹੋਈ ਸਟੈਂਪ, ਆਪਣੇ ਸਾਈਨ ਉਹਨਾਂ ਦੇ ਆਪੇ। ਇਹ ਲੈਟਰ ਪੈਡ ਬਣਾਇਆ ਗਿਆ, ਸਰਟੀਫਿਕੇਟ ਬਣਾਏ ਗਏ, ਮੈਰਿਜ ਸਰਟੀਫਿਕੇਟ। ਇਸੇ ਤਰ੍ਹਾਂ ਇਹਨਾਂ ਨੇ ਕੈਸ਼ ਰਸੀਦਾਂ ਬਣਾਈਆਂ ਜਾਲੀ ਕਾਫੀ ਕਾਫੀ ਤਾਦਾਦ ਵਿੱਚ, ਦੋ ਸਾਲ ਕੇ ਡੇਢ ਸਾਲ ਇਹ ਉਹ ਰਸੀਦਾਂ ਯੂਜ਼ ਕਰ ਕੱਟਦੇ ਰਹੇ, ਪੈਸੇ ਇਕੱਠੇ ਕਰਦੇ ਰਹੇ। ਫਿਰ ਦੇਖੋ ਇਹਨਾਂ ਨੇ ਕੀ ਕੀਤਾ, ਦਵਿੰਦਰ ਸਿੰਘ ਕਾਹਲੋਂ ਹੈ ਇੱਕ ਜਿਹੜਾ ਮੇਨ ਬੰਦਾ ਸ਼ਰਾਰਤ ਹੈ ਪੁਆੜੇ ਦੀ ਜੜ, ਉਸ ਬੰਦੇ ਨੇ ਰਾਗੀ ਜਥੇ ਗੁਰੂ ਘਰ ਦੇ ਵਿੱਚ ਪ੍ਰੋਗਰਾਮ ਚੱਲਦੇ ਆ, ਉਹਨਾਂ ਰਾਗੀ ਜਥਿਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਵੀ ਇਸ ਗੁਰੂ ਘਰ ਦੇ ਵਿੱਚ ਤੁਸੀਂ ਕੀਰਤਨ ਕਰਨ ਨਾ ਆਓ। ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ, ਜੇ ਤੁਸੀਂ ਆਏ ਤੁਹਾਡੀਆਂ ਪੱਗਾਂ ਲੱਥ ਜਾਣਗੀਆਂ, ਤੁਹਾਡੀ ਬੇਇੱਜ਼ਤੀ ਹੋਏਗੀ, ਸੰਗਤ ਬੜੀ ਖਿਲਾਫ ਹੈ ਉਹਨਾਂ ਦੇ। ਤੇ ਉਹ ਇਸ ਤਰ੍ਹਾਂ ਦੇ ਮਤਲਬ ਕਾਲੇ ਕਾਰਨਾਮੇ ਜਿਹੜਾ ਬੰਦਾ ਕਰਦਾ ਹੋਵੇ, ਗੁਰੂ ਘਰ ਦੇ ਵਿੱਚ ਪ੍ਰਚਾਰ ਕਰਨ ਤੋਂ ਰੋਕਦਾ ਹੋਵੇ, ਉਹ ਕਿੰਨਾ ਕੁ ਗੁਰੂ ਘਰ ਦਾ ਹੇਤੀ ਹੋਏਗਾ ਜਾਂ ਕਿੰਨਾ ਕੁ ਗੁਰੂ ਘਰ ਦਾ ਉਹ ਗੁਰਸਿੱਖ ਹੋਏਗਾ। ਸੋ ਇਹ ਬੇਨਤੀ ਹੈ ਵੀ ਅਸੀਂ ਚਾਹੁੰਦੇ ਹਾਂ ਇਹਨਾਂ ਬੰਦਿਆਂ ਦੇ ਜਿਹੜਾ ਐਕਸ਼ਨ, ਸਹੀ ਐਕਸ਼ਨ ਬਣਦਾ ਹੈ, ਜਿਨ੍ਹਾਂ ਦੇ ਨਾਂ ਨੇ ਵਿੱਚ, ਉਹ ਜ਼ਰੂਰ ਅਰੈਸਟ ਕੀਤੇ ਜਾਣ ਤਾਂ ਕਿ ਅੱਗੇ ਵਾਸਤੇ ਕੋਈ ਇਹੋ ਜਿਹਾ ਗੁਰੂ ਘਰ ਦੇ ਵਿੱਚ ਹੁੱਲੜਬਾਜ਼ੀ ਕਰਨ ਦੀ ਕੋਸ਼ਿਸ਼ ਨਾ ਕਰੇ। ਸੋ ਇਹ ਸਾਡੀ ਬੇਨਤੀ ਹੈ ਤੁਹਾਡੇ ਰਾਹੀਂ ਇਹ ਪ੍ਰੈਸ 'ਚ ਸਾਡਾ ਮੈਸੇਜ ਚਲੇ ਜਾਵੇ ਔਰ ਤੁਹਾਡਾ ਸਾਰੀ ਪ੍ਰੈਸ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਸੱਦੇ ਤੇ ਇੱਥੇ ਆਏ ਹੋ।